ਠੇਕੇ ਤੇ ਲਈ ਹੋਈ ਹੈ ਜ਼ਮੀਨ, ਪੰਤਾਲੀ ਹਜ਼ਾਰ ਰੁਪਏ ਕਿੱਲਾ ਲਿਆ ਹੋਇਆ।
ਠੀਕ ਹੈ।
ਟਿੰਡੋ ਬੀਜਦੇ ਹਾਂ ਇਹ 'ਚ, ਮੁੜ ਕੇ ਦਿਹਾੜੀ ਦੱਪਾ ਵੀ ਕਰਦੇ ਹਾਂ। ਪੱਚੀ ਮਾਰਚ ਦੇ ਵਿੱਚ ਵਿੱਚ ਕੋਈ ਸਪਰੇਅ ਕਰ ਗਿਆ, ਇੱਕ ਕਿੱਲਾ ਖਰਾਬ ਹੋ ਗਿਆ ਪੂਰਾ ਹੀ।
ਹੂੰ
ਦੋ ਦਿਨ ਕੋਈ ਰੋਟੀ ਵੀ ਨਹੀਂ ਖਾਧੀ ਮੈਂ ਜੀ। ਕਿਸੇ ਆ ਸਾਰੇ ਬੰਦੇ, ਕਿਸੇ ਬੰਦੇ ਨੇ ਇੰਨਾ ਮਹਿੰਗਾ ਬੀਜ ਨਹੀਂ ਲਾਇਆ, ਇਹ ਮੇਰਾ ਇਕੱਲੇ ਦਾ ਬੀਜ ਲੱਗਿਆ ਹੋਇਆ ਇੰਨਾ।
ਗੁੱਸੇ ਜਾ ਕੇ ਗਾਲ ਵੀ ਨਿਕਲਦੀ, ਜੇ ਝਵਾਰਾ ਰੱਖਣਾ ਤਾਂ ਤੂੰ ਸਿੱਧਾ ਆ ਕੇ ਝਵਾਰਾ ਰੱਖ, ਤੇ ਤੂੰ ਚੋਰੀ ਨਾਲ ਭੋਰਾ ਭੋਰਾ ਬੱਚਿਆਂ ਵਾਂਗ ਜਿਹੜੀਆਂ ਪਾਲੀਆਂ ਤੂੰ ਉਹਨਾਂ ਦੇ ਇਹ ਕੰਮ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਮੈਂ ਤਾਂ ਇਹੀ ਆਣਾ ਜੀ, ਜੇ ਕਿਸੇ ਨੇ ਕੋਈ ਕੱਢਣੀ ਵੀ ਕੋਈ ਦੁਸ਼ਮਣੀ ਹੈਗੀ ਮੇਰੇ ਨਾਲ, ਮੈਨੂੰ ਸਿੱਧਾ ਕਹਿੰਦਾ। ਹੁਣ ਮੈਂ ਨਿੱਕੇ ਨਿੱਕੇ ਬੱਚੇ ਲਈ ਫਿਰਦਾ ਨਾਲ, ਸਾਰਾ ਪਰਿਵਾਰ ਹੀ ਮੇਰੇ ਨਾਲ। ਆਹ ਵੇਖ ਲਓ ਜੀ, ਮੇਰਾ ਕਿੱਲਾ ਖਰਾਬ ਕਰਤਾ ਤੁਸੀਂ, ਡੇਢ ਲੱਖ ਰੁਪਈਆ ਮੇਰਾ ਖਰਾਬ ਹੋ ਗਿਆ ਜੀ।
ਅਸੀਂ ਬੱਚਿਆਂ ਵਾਂਗ ਪਾਲੀਆਂ, ਸਾਰਾ ਬੱਚੇ ਸਾਡੇ ਵਿੱਚ, ਅਸੀਂ ਭੁੱਖੇ ਤਿਹਾਏ ਤੜਕੇ ਅਸੀਂ ਆ ਜਾਂਦੇ ਹਾਂ, ਹੱਥ ਤੀਕ ਇਹਦੇ ਵਿੱਚ ਰਹਿੰਦੇ ਹਾਂ ਤੇ ਉਹਨਾਂ ਨੇ ਵੇਲਾ ਕੰਮ ਕੀ ਕੀਤਾ।
ਦਸ ਹਜ਼ਾਰ ਦਾ ਬੀਜ ਪੈ ਗਿਆ ਇਹਦੀ ਇਹਦੇ ਵਿੱਚ ਕੁਛ ਰੇਗ ਵੀ ਪਈ ਪਈ ਹੋਈ ਹੈ ਵੀ ਲੰਮਸਮ ਸਾਨੂੰ ਇਸ ਟਾਈਮ ਪੈ ਚੁੱਕਿਆ ਜੀ ਅੱਸੀ ਹਜ਼ਾਰ ਨੂੰ ਤਾਂ ਪੈ ਚੁੱਕਿਆ ਜੀ ਕਿੱਲਾ ਇਹ।
ਤੇ ਜਿਹੜੀ ਪੈਦਾਵਾਰ ਹੋਣੀ ਸੀ ਉਹ ਕਿੰਨੀ ਹੋਣੀ ਸੀ?
ਉਹ ਲੰਮਸਮ ਡੇਢ ਲੱਖ ਤੋਂ ਵੀ ਉੱਤੇ ਟੱਪ ਜਾਣੀ ਸੀਗੀ, ਪਲੱਸ ਹੋ ਜਾਣੀ ਸੀਗੀ ਜੀ।
ਠੀਕ ਹੈ ਬਈ, ਸਵਾ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ।
ਹਾਂਜੀ।
ਸਪਰੇਅ ਕਰ ਗਿਆ, ਮਤਲਬ ਕਿਉਂ ਕਰ ਗਿਆ, ਕਿਵੇਂ, ਕੌਣ ਕਰ ਗਿਆ, ਉਹ ਪਤਾ ਲੱਗਿਆ ਇਹ ਚੀਜ਼ ਦਾ?
ਨਹੀਂ, ਆਪਾਂ ਨੂੰ ਕੋਈ ਪਤਾ ਨਹੀਂ ਲੱਗਿਆ ਵੀਰੇ, ਕੋਈ ਪਤਾ ਨਹੀਂ ਲੱਗਿਆ। ਤੀਹ ਦੋ ਹਜ਼ਾਰ ਤੇਈ ਦੇ ਵਿੱਚ ਨਾ ਚੱਲਦੀ ਫਸਲ 'ਤੇ ਗੜੇ ਪੈ ਗਏ ਸੀਗੇ।
ਗੜੇ ਪੈ ਗਏ, ਮਤਲਬ ਗੜੇ ਮੇ ਸ਼ਿਕਾਰ ਵੀ ਹੋਏ ਤੁਸੀਂ?
ਹਾਂਜੀ, ਗੜੇ ਪੈ ਗਏ ਸੀ। ਹਾਂਜੀ, ਗੜੇ ਸੀ।
ਹਾਂ।
ਉਹ ਤਾਂ ਜੀ ਬਹੁਤ ਜ਼ਿਆਦਾ, ਸਾਡੀਆਂ ਦੋ ਗੱਡੀਆਂ ਭਰ ਦਿੱਤੀਆਂ। ਦੱਸਿਆ ਵੀ ਆਹ ਸਪਰੇਅ, ਮੈਂ ਤਾਂ ਸਪਰੇਅ ਦਾ ਨਾਮ ਹੀ ਨਹੀਂ ਜਾਣਦਾ ਜਿਹੜਾ ਕਰਕੇ ਗਏ ਆ।
ਹੂੰ ਕਿਹੜੀ ਸਪਰੇਅ ਕਹਿੰਦੇ ਵੀ?
ਆਪਾਂ ਨੂੰ ਤਾਂ round up, round up spray ਮੈਂ ਤਾਂ ਸੁਣਿਆ ਹੀ ਅੱਜ।
ਰੋਣ। Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਕੁਦਰਤ ਦੀ ਕਰੋਪੀ ਕਾਰਨ ਜਿਹੜੀ ਕਿਸਾਨਾਂ ਦੀ ਫਸਲ ਹੈ ਉਹ ਮਾਰੀ ਜਾਂਦੀ ਹੈ, ਪਰ ਜਿਹੜੀ ਅੱਜ ਘਟਨਾ ਵਾਪਰੀ ਹੈ ਉਹ ਬੇਹੱਦ ਨਿੰਦਣਯੋਗ ਆ, ਕਿਉਂਕਿ ਇੱਕ ਸ਼ਰਾਰਤ ਦੇ ਕਾਰਨ ਇੱਕ ਗਰੀਬ ਜਿਹੜਾ ਵਿਅਕਤੀ ਠੇਕੇ ਤੇ ਜ਼ਮੀਨ ਲੈ ਕੇ ਸਬਜ਼ੀ ਬੀਜਦਾ, ਸਾਰਾ ਸਾਲ ਮਿਹਨਤ ਕਰਦਾ, ਫਿਰ ਵੇਚਦਾ ਤੇ ਫਿਰ ਜਿਹੜਾ ਘਰ ਦਾ ਜਿਹੜਾ ਸਾਰਾ ਸਿਸਟਮ ਚੱਲਦਾ, ਤੇ ਉੱਥੇ ਇੱਕ ਸ਼ਰਾਰਤ ਕੀਤੀ ਗਈ ਹੈ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ। ਬਾਈ ਦੀ ਟਿੰਡੋ ਬੀਜੀ ਹੋਈ ਸੀਗੀ ਠੇਕੇ ਤੇ ਜ਼ਮੀਨ। ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜਾ ਸਾਰੇ ਕਿਤੇ ਟਿੰਡੋ ਦੀ ਜਿਹੜੀ ਫਸਲ ਹੈ ਉਹ ਬੀਜੀ ਹੋਈ ਹੈ, ਪਰ ਸ਼ਰਾਰਤ ਕੀ ਇੱਥੇ ਹੋਈ ਹੈ ਕਿ ਇੱਕ ਵਿਅਕਤੀ ਆਉਂਦਾ ਜਿਹੜਾ ਕਿ ਰਾਉਂਡ ਅਪ ਸਪਰੇਅ ਹੁੰਦੀ ਹੈ, ਇਹਦੇ ਨਾਲ ਜਿਹੜੀਆਂ ਬੂਟੀ ਹੁੰਦੀ ਹੈ ਜਾਂ ਕੋਈ ਫਸਲ ਹੁੰਦੀ ਹੈ ਉਹ ਸਾਰੀ ਮੱਚ ਜਾਂਦੀ ਹੈ। ਉਸ ਰਾਉਂਡ ਅਪ ਦੀ ਸਪਰੇਅ ਕਰਦਾ ਤੇ ਇੱਥੋਂ ਚਲਾ ਜਾਂਦਾ, ਤੇ ਬਾਈ ਦੀ ਲਗਭਗ ਕਿੱਲੇ ਦੇ ਨੇੜ ਜਿਹੜੀ ਫਸਲ ਹੈ ਉਹ ਮੱਚ ਕੇ ਖਰਾਬ ਹੋ ਜਾਂਦੀ ਹੈ। ਉਸ ਤੋਂ ਬਾਅਦ ਨਵੀਂ ਫਸਲ ਆ ਜਿਹੜੀ ਉੱਥੇ ਹੋਣੀ ਰਹੀ। ਪੂਰੀ ਘਟਨਾ ਜਾਣਦੇ ਹਾਂ ਕਿ ਕੀ ਸਾਰਾ ਕੁਝ ਵਾਪਰਿਆ, ਕਿੰਨਾ ਨੁਕਸਾਨ ਹੋਇਆ। ਸਭ ਤੋਂ ਪਹਿਲਾਂ ਬਾਈ ਤੁਹਾਡਾ ਕੀ ਨਾਮ ਕੀ ਹੈ ਜੀ ਪੂਰਾ?
ਮੇਰਾ ਨਾਮ ਪੂਰਾ ਹੀ ਰਾਜਵਿੰਦਰ ਸਿੰਘ ਜੀ, ਪਿੰਡ ਮੇਰਾ ਮੱਲ ਕੇ ਜੀ।
ਜੀ।
ਬਾਈ, ਇਹ ਜਿਹੜਾ ਕੰਮ ਆ, ਤੁਸੀਂ ਇੱਥੇ ਮਤਲਬ ਠੇਕੇ ਤੇ ਜ਼ਮੀਨ ਲਈ ਹੋਈ ਸੀ ਤੁਸੀਂ ਇਹ?
ਠੇਕੇ ਤੇ ਲਈ ਹੋਈ ਹੈ ਜ਼ਮੀਨ।
ਹੂੰ। ਕਿੰਨੀ ਜ਼ਮੀਨ ਲਈ ਹੋਈ ਠੇਕੇ ਤੇ?
ਸਾਢੇ ਚਾਰ ਕਿੱਲੇ ਲਏ ਹੋਏ ਜੀ, ਪੰਤਾਲੀ ਹਜ਼ਾਰ ਰੁਪਏ ਕਿੱਲਾ ਲਿਆ ਹੋਇਆ ਜੀ।
ਠੀਕ ਹੈ। ਪੰਤਾਲੀ ਹਜ਼ਾਰ ਨੂੰ ਕਿੱਲਾ?
ਹਾਂਜੀ, ਸਾਢੇ ਤਿੰਨ ਮਹੀਨੇ ਵਾਸਤੇ ਜੀ।
ਸਾਢੇ ਤਿੰਨ ਮਹੀਨਿਆਂ ਵਾਸਤੇ?
ਹਾਂਜੀ ਹਾਂਜੀ।
ਸਾਢੇ ਤਿੰਨ ਮਹੀਨਿਆਂ ਨਾਲ ਪੰਤਾਲੀ ਹਜ਼ਾਰ ਨੂੰ ਕਿੱਲਾ ਲਿਆ ਹੋਇਆ ਤੁਸੀਂ?
ਹਾਂਜੀ, ਪੰਤਾਲੀ ਹਜ਼ਾਰ ਨੂੰ ਕਿੱਲਾ ਲਿਆ ਹੋਇਆ।
ਠੀਕ ਹੈ। ਤੇ ਬਾਈ, ਜਿਹੜਾ ਇਹ ਕੰਮ ਤੁਸੀਂ ਕਰਦੇ ਹੋ, ਕੀ ਕੰਮ ਕਰਦੇ ਹੋ ਠੇਕੇ ਤੇ ਲੈ ਕੇ, ਕੀ ਬੀਜਦੇ ਹੋ ਇੱਥੇ?
ਟਿੰਡੋ ਬੀਜਦੇ ਜੀ ਇਹ 'ਚ।
ਹੂੰ।
ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਬਸ।
ਠੀਕ ਹੈ।
ਮੁੜ ਕੇ ਦਿਹਾੜੀ ਦੱਪਾ ਵੀ ਕਰਦੇ ਹਾਂ, ਫਰੂਟ ਦਾ ਕੰਮ ਵੀ ਕਰਦੇ ਹਾਂ।
ਹੂੰ।
ਆਹ ਕੰਮ ਹੈ ਸਾਡੇ ਕੋਲ ਸਾਲ ਭਰ।
ਹੂੰ। ਮਤਲਬ ਹੀਲਾ ਵਸੀਲਾ ਕਰਦੇ ਹੋ ਵੀ ਕਦੇ ਕੋਈ ਕੰਮ, ਕਦੇ ਕੋਈ ਕੰਮ ਇੱਦਾਂ?
ਹਾਂਜੀ, ਹੀਲਾ ਵਸੀਲਾ ਕਰਦੇ ਹਾਂ। ਹਾਂਜੀ, ਕਦੇ ਕੋਈ ਕੰਮ, ਕਦੇ ਕੋਈ ਕੰਮ।
ਹੂੰ। ਤੇ ਹੁਣ ਜਿਹੜੀ ਕਿੰਨੇ ਕਿੱਲਿਆਂ ਦੇ ਵਿੱਚ ਜਿਹੜੀ ਟਿੰਡੋ ਬੀਜੀ ਹੋਈ ਸੀ ਫਸਲ ਬਈ ਇਹ?
ਸਾਢੇ ਚਾਰ ਕਿੱਲੇ ਲੱਗੇ ਹੋਏ ਸੀਗੇ ਅਤੇ ਨੌ ਹਜ਼ਾਰ ਰੁਪਏ ਦਾ ਬੀਜ ਪਿਆ ਸੀ ਕਿੱਲੇ ਮਗਰ।
ਹੂੰ। ਕਿੱਲੇ ਮਗਰ?
ਹਾਂਜੀ, ਇਕੱਲਾ ਬੀਜ, ਬਾਕੀ ਖਰਚਾ ਬਹੁਤ ਸੀਗਾ ਜੀ ਉੱਪਰ।
ਠੀਕ ਹੈ। ਬਾਕੀ ਖਰਚਾ ਬਹੁਤ ਹੈ।
ਹਾਂਜੀ।
ਤੇ ਕੀ ਬਾਈ, ਕੀ ਘਟਨਾ ਵਾਪਰੀ ਹੈ ਜਿਹੜੀ ਆਪਾਂ ਗੱਲਬਾਤ ਜਿਵੇਂ ਇੱਥੇ ਕਰ ਰਹੇ ਹਾਂ, ਪਹੁੰਚੀ ਹੈ, ਕੀ ਘਟਨਾ ਕੀ ਵਾਪਰੀ ਇੱਥੇ?
ਬਈ ਇਹ ਪੰਦਰਾਂ ਮਾਰਚ ਤੋਂ ਲੈ ਕੇ ਪੱਚੀ ਮਾਰਚ ਦੇ ਵਿੱਚ ਵਿੱਚ ਕੋਈ ਸਪਰੇਅ ਕਰ ਗਿਆ ਅਤੇ ਮੈਨੂੰ ਜਾਣੀ ਕਿ ਚਾਰ ਪੰਜ ਦਿਨ ਹੋ ਗਿਆ ਪਤਾ ਲੱਗਿਆ।
ਹੂੰ। ਹੂੰ।
ਪਹਿਲਾਂ ਮੈਂ ਇਹਨਾਂ ਨੂੰ ਕਿਸੇ ਨੂੰ ਆਖਿਆ ਨਹੀਂ, ਮੈਨੂੰ ਪਤਾ ਤਾਂ ਵੈਸੇ ਲੱਗ ਗਿਆ ਸੀਗਾ, ਪਰ ਮੈਂ ਕਿਹਾ ਇਹ ਆਖਣਗੇ ਨਹੀਂ ਸਪਰੇਅ ਨਹੀਂ ਕਰਕੇ ਗਿਆ।
ਹੂੰ। ਹੂੰ।
ਮੈਂ ਉੱਥੋਂ ਚੱਲਦਾ ਜਦੋਂ ਆਉਂਦਾ ਸੀ ਤਾਂ ਉੱਥੋਂ ਚੱਲਦਾ ਇੱਧਰ ਆ ਆ ਆ ਵੜਦਾ ਸੀ।
ਹੂੰ।
ਫਿਰ ਇਹਨੇ ਮੈਨੂੰ ਆਖਿਆ, ਕਹਿੰਦਾ ਆਹ ਗੱਲ ਹੈਗੀ ਹੈ ਵੀ ਤੂੰ ਉੱਥੇ ਤੇਰੇ ਫਸਲ ਕਾਹਤੋਂ ਨਹੀਂ ਹੋਈ।
ਹੂੰ। ਹੂੰ।
ਫਿਰ ਮੈਂ ਪੂਰੀ ਗੌਰ ਕੀਤੀ, ਮੈਂ ਕਿਹਾ ਯਾਰ ਤੂੰ ਗੱਗੂ ਮੇਰੀ ਗੱਲ ਸੁਣ, ਕੱਲ੍ਹ ਦੀ ਗੱਲ ਹੈ ਇਹ, ਇਹ ਨਾ ਮੈਂ ਕਿਹਾ ਸਪਰੇਅ ਕੀਤੀ ਹੋਈ ਹੈ।
ਹੂੰ।
ਇਹ ਕਹਿੰਦਾ ਨਹੀਂ।
ਹੂੰ।
ਮੈਂ ਕਿਹਾ ਫਿਰ ਚੰਗੀ ਤਰ੍ਹਾਂ ਦੇਖ। ਫਿਰ ਇਹ ਸਾਰੇ ਮੰਨ ਗਏ, ਕਹਿੰਦਾ ਹਾਂਜੀ।
ਹੂੰ।
ਹੁਣ ਇਹਨਾਂ ਨੂੰ ਪਤਾ ਲੱਗਿਆ ਵਾਕਈ ਸਹੀ ਗੱਲ ਹੈ ਜੀ।
ਹੂੰ। ਸਪਰੇਅ ਕੀਤੀ ਹੋਈ ਹੈ।
ਹਾਂਜੀ, ਸਪਰੇਅ ਕੀਤੀ ਹੋਈ ਹੈ ਇਹਨੇ।
ਹਾਂ, ਕਿਸ ਤਰੀਕੇ ਨਾਲ ਤੁਹਾਨੂੰ ਕਿਵੇਂ ਪਤਾ ਲੱਗਿਆ ਬਾਈ, ਜਦੋਂ ਤੁਸੀਂ ਇੱਥੇ ਜਦੋਂ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਕਿਵੇਂ ਪਤਾ ਲੱਗਿਆ ਸਪਰੇਅ ਹੋ ਗਈ?
ਕਿਉਂਕਿ ਮੈਨੂੰ ਸੱਤ ਸਾਲ ਆਪ ਨੂੰ ਹੋ ਗਈ, ਛੇ ਸਾਲ ਕੰਮ ਕਰਦੇ ਨੂੰ, ਕਿਉਂਕਿ ਮੇਰੀਆਂ ਉੱਧਰਲੀਆਂ ਸਾਰੀਆਂ ਸਾਰੀ ਵੱਲ ਸਹੀ ਹੈ, ਠੀਕ ਹੈ, ਦੂਜੀਆਂ ਵੱਲਾਂ ਸਾਰੀਆਂ ਸਹੀ ਹੈ, ਇੱਧਰ ਵੀ ਸਹੀ ਹੈ, ਉੱਧਰ ਜਿਹੜੇ ਦੋ ਕਿੱਲੇ ਲੱਗੇ ਉਹ ਵੀ ਸਹੀ ਹੈ।
ਹੂੰ। ਠੀਕ ਹੈ। ਹੂੰ। ਹੂੰ।
ਕਿਉਂਕਿ ਉੱਧਰੋਂ ਵਿਚਾਲ ਜੀ ਲੰਘਿਆ ਬੰਦਾ ਅਤੇ ਉੱਥੇ ਐਂਡ 'ਤੇ ਖਤਮ ਹੋ ਗਈ ਹੈ ਅਤੇ ਫਿਰ ਪਤਲੀ ਕਰਦਾ ਕਰਦਾ ਲੰਘ ਗਿਆ ਬਸ ਬਾਹਰ।
ਹੂੰ। ਅੱਛਾ, ਪਹਿਲਾਂ ਬੰਦਾ ਉਧਰ ਨੂੰ ਗਿਆ ਸਪਰੇਅ ਕਰਦਾ, ਫਿਰ ਵਾਪਸ ਆਇਆ ਉਧਰੋਂ।
ਹਾਂਜੀ ਹਾਂਜੀ, ਉੱਧਰੋਂ ਫਿਰ ਵਾਪਸ ਆਇਆ।
ਠੀਕ ਹੈ।
ਹਾਂਜੀ,
ਕਿੰਨੇ ਕਿੰਨੇ ਏਰੀਏ ਦੇ ਵਿੱਚ ਕਰ ਗਿਆ ਸਪਰੇਅ ਉਹ?
ਇੱਕ ਕਿੱਲਾ ਖਰਾਬ ਹੋ ਗਿਆ ਪੂਰਾ ਹੀ।
ਕਿੱਲਾ ਖਰਾਬ ਹੋ ਗਿਆ।
ਹਾਂਜੀ, ਪੂਰਾ।
ਠੀਕ ਹੈ।
ਹਾਂਜੀ।
ਬਈ ਮਤਲਬ ਸਪਰੇਅ ਕਰ ਗਿਆ, ਮਤਲਬ ਕਿਉਂ ਕਰ ਗਿਆ, ਕਿਵੇਂ, ਕੌਣ ਕਰ ਗਿਆ, ਉਹ ਪਤਾ ਲੱਗਿਆ ਇਹ ਚੀਜ਼ ਦਾ?
ਨਹੀਂ, ਆਪਾਂ ਨੂੰ ਕੋਈ ਪਤਾ ਨਹੀਂ ਲੱਗਿਆ ਵੀਰੇ, ਕੋਈ ਪਤਾ ਨਹੀਂ ਲੱਗਿਆ।
ਹੈਂ? ਠੀਕ ਹੈ। ਇਹ ਮਤਲਬ ਸ਼ਰਾਰਤੀ ਹੈ ਕਿਸੇ ਦੀ?
ਸ਼ਰਾਰਤੀ ਹੈ ਜੀ ਇਹ ਤਾਂ, ਹੋਰ ਕੀ।
ਹੂੰ।
ਮੈਂ ਤਾਂ ਇਹੀ ਆਣਾ ਜੀ, ਜੇ ਕਿਸੇ ਨੇ ਕੋਈ ਕੱਢਣੀ ਵੀ ਕੋਈ ਦੁਸ਼ਮਣੀ ਹੈਗੀ ਮੇਰੇ ਨਾਲ, ਮੈਨੂੰ ਸਿੱਧਾ ਕਹਿੰਦਾ।
ਹੂੰ।
ਠੀਕ ਹੈ, ਹੁਣ ਮੈਂ ਨਿੱਕੇ ਨਿੱਕੇ ਬੱਚੇ ਲਈ ਫਿਰਦਾ ਨਾਲ ਆ, ਠੀਕ ਹੈ, ਸਾਰਾ ਸਾਰਾ ਪਰਿਵਾਰ ਹੀ ਮੇਰੇ ਨਾਲ।
ਹੂੰ। ਹੂੰ।
ਆਹ ਵੇਖ ਲਓ ਜੀ, ਮੇਰਾ ਕਿੱਲਾ ਖਰਾਬ ਕਰਤਾ ਤੁਸੀਂ, ਡੇਢ ਲੱਖ ਰੁਪਈਆ ਮੇਰਾ ਖਰਾਬ ਹੋ ਗਿਆ ਜੀ।
ਹੂੰ। ਹੂੰ। ਡੇਢ ਲੱਖ ਦੀ ਪੈਦਾਵਾਰ ਹੋਣੀ ਹੈ।
ਡੇਢ ਲੱਖ, ਹਾਂਜੀ, ਕਿੱਲੇ ਡੇਢ ਲੱਖ ਦੀ ਪੈਦਾਵਾਰ ਹੋਣੀ। ਦੋ ਦਿਨ ਕੋਈ ਰੋਟੀ ਵੀ ਨਹੀਂ ਖਾਧੀ ਮੈਂ ਜੀ।
ਹੂੰ।
ਕਿਸੇ ਆ ਸਾਰੇ ਬੰਦੇ, ਕਿਸੇ ਬੰਦੇ ਨੇ ਇੰਨਾ ਮਹਿੰਗਾ ਬੀਜ ਨਹੀਂ ਲਾਇਆ, ਕੋਈ ਵੀ ਬੰਦੇ ਨੂੰ ਪੁੱਛ ਲਓ, ਇਹ ਮੇਰਾ ਇਕੱਲੇ ਦਾ ਬੀਜ ਲੱਗਿਆ ਹੈ ਨਾ।
ਹੂੰ। ਹੂੰ। ਹੂੰ।
ਆਪ ਨੂੰ ਦੁੱਖ ਆਉਂਦਾ, ਮੈਂ ਕੱਲ੍ਹ ਦੀ ਰੋਟੀ ਨਹੀਂ ਖਾਧੀ ਮੈਂ।
ਹੂੰ। ਮਿਹਨਤ ਕਰਦੇ ਹੋ ਵੀ ਪਰਿਵਾਰ ਦਾ ਪ- ਪ- ਢਿੱਡ ਪਾਲਾਂਗੇ ਹਨਾ, ਕੰਮ ਕਰਾਂਗੇ।
ਹਾਂਜੀ ਹਾਂਜੀ।
ਕਿੰਨਾ ਸਮਾਂ ਬਾਈ ਕੰਮ ਕਰਦੇ ਹੋ ਫਿਰ ਇੱਥੇ, ਮਤਲਬ ਕਿੰਨਾ ਸਮਾਂ ਰਹਿਣਾ ਪੈਂਦਾ ਟਿੰਡੋ ਦੇ ਲਈ?
ਸਾਢੇ ਤਿੰਨ ਮਹੀਨੇ ਰਹਿਣਾ ਪੈਂਦਾ ਜੀ।
ਖੇਤ 'ਚ ਹੀ ਰਹਿਣਾ ਪੈਂਦਾ ਸਾਰਾ ਕੁਝ?
ਹਾਂਜੀ, ਸਾਢੇ ਤਿੰਨ, ਹਾਂਜੀ।
ਇਹ ਦੇਖਭਾਲ ਵੱਧ ਕਰਨੀ ਪੈਂਦੀ ਹੋਊਗੀ ਇਹਦੀ?
ਬਹੁਤ ਹੀ ਬਹੁਤ ਜ਼ਿਆਦਾ, ਜਿੰਨੀ ਆਖੋ ਉਨੀ ਕਰਨੀ ਪੈਂਦੀ ਹੈ।
ਹੂੰ।
ਜਿਵੇਂ ਬਾਈ ਬੱਚਾ ਪਾਲਦੀ ਹੈ ਨਾ ਮਾਂ, ਉਵੇਂ ਪਾਲਣਾ ਪੈਂਦਾ ਇਹ।
ਹੂੰ
ਤੇ ਜਿਹਨੇ ਇਹ ਕੀਤਾ ਉਹਨੂੰ ਮੈਂ ਕਹਿੰਦੀ ਹੈਗੀ ਵੀ ਤੂੰ ਸਿੱਧਾ ਆ ਕੇ ਦੱਸਦਾ ਵੀ ਗੁੱਸੇ 'ਚ ਆ ਕੇ ਗਾਲ ਵੀ ਨਿਕਲਦੀ, ਜੇ ਝਵਾਰਾ ਰੱਖਣਾ ਤਾਂ ਤੂੰ ਸਿੱਧਾ ਆ ਕੇ ਝਵਾਰਾ ਰੱਖ, ਤੇ ਤੂੰ ਚੋਰੀ ਨਾਲ ਭੋਰਾ ਭੋਰਾ ਬੱਚਿਆਂ ਵਾਂਗ ਜਿਹੜੀਆਂ ਪਾਲੀਆਂ ਤੂੰ ਉਹਨਾਂ ਦੇ ਇਹ ਕੰਮ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਹੂੰ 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 ਹੂੰ
ਅਸੀਂ ਨਹੀਂ ਵੇਖਿਆ ਤੈਨੂੰ, ਕੁਦਰਤ ਤਾਂ ਵੇ ਵੇਂਦੀ ਐ, ਰੱਬ ਤਾਂ ਵੇਂਦਾ, ਰੱਬ ਤੋਂ ਤਾਂ ਡਰਦਾ ਉਹ ਬੰਦਾ।
ਹੂੰ ਹੂੰ
ਅਸੀਂ ਬੱਚਿਆਂ ਵਾਂਗੂ ਪਾਲੀਆਂ, ਸਾਰਾ ਬੱਚੇ ਸਾਡੇ ਵਿੱਚ, ਅਸੀਂ ਭੁੱਖੇ ਤਿਹਾਏ ਤੜਕੇ ਅਸੀਂ ਆ ਜਾਂਦੇ ਹਾਂ, ਆਥਣ ਤੀਕ ਇਹਦੇ ਵਿੱਚ ਰਹਿੰਦੇ ਹੈਗੇ, ਤੇ ਉਹਨਾਂ ਨੇ ਵੇਖ ਲਾ ਕੰਮ ਕੀ ਕੀਤਾ।
ਹੂੰ ਹੂੰ
ਇਹ ਚੰਗੀ ਗੱਲ ਨਹੀਂ ਉਹਨਾਂ ਵਾਸਤੇ। ਜੇ ਕੋਈ ਦੁਸ਼ਮਣੀ ਕੱਢਣੀ ਵੀ ਹੈ ਸਾਨੂੰ ਸਿੱਧਾ ਆ ਕੇ ਦੱਸਣ ਵੀ ਸਾਡੀ ਤੁਹਾਡੇ ਨਾਲ ਸਾਡੀ ਆਹ ਦੁਸ਼ਮਣੀ ਹੈ।
ਹੂੰ ਦੁਸ਼ਮਣੀ ਕੋਈ ਹੈ ਤੁਹਾਡੀ ਕਿਸੇ ਨਾਲ, ਕੋਈ ਲਾਗ ਡਾਟ?
ਸਾਡੀ ਕਿਸੇ ਕਿਸੇ ਨਾਲ ਵੀ ਨਹੀਂ ਅੱਜ ਤੱਕ ਅਸੀਂ ਨਾ
ਕਿਸੇ ਨਾਲ ਵੀ ਹੈ ਨਹੀਂ, ਕਿਸੇ ਨਾਲ ਵੀ ਨਹੀਂ,
ਹਾਂ ਹਾਂ ਹਾਂ
ਕਿਸੇ ਦਾ ਮਾੜਾ ਕੀਤਾ ਤੇ ਨਾ ਮਹਾਰਾਜ ਕਰਵਾਵੇ। ਸਤਾਰਾਂ ਅਠਾਰਾਂ ਸਾਲ ਸਾਡੇ ਵਿਆਹ ਨੂੰ ਹੋ ਗਏ, ਬੱਚੇ ਸਾਡੇ ਬਰਾਬਰ ਦੇ ਹੋ ਗਏ।
ਕਿਸੇ ਦਾ ਹੀ ਸਾਰਦੇ ਹੀ ਇਹ ਡੰਗਾ।
ਹਾਂ
ਐ ਨਹੀਂ ਵੀ ਕਿਸੇ ਨੂੰ ਆਖਿਆ ਸਾਨੂੰ ਪੈਸੇ ਦੇ, ਕੋਈ ਸਾਨੂੰ ਕਹਿ ਦਿੰਦਾ ਵੀ ਸਾਨੂੰ ਪੰਜ ਹਜ਼ਾਰ ਦਸ ਹਜ਼ਾਰ ਦੇ ਕਰ ਦਿੰਦੇ ਹਾਂ ਅਗਲੇ ਦਾ ਹੀਲਾ ਵਸੀਲਾ।
ਹੂੰ
ਇਹ ਹਰ ਇੱਕ ਬੰਦੇ ਨਾਲ ਮੇਰੀ ਬਣੀ ਹੋਈ ਹੈ, ਪਰ ਆਹ ਪਤਾ ਨਹੀਂ ਹੁਣ ਕੌਣ ਕਰ ਗਿਆ, ਨਾ ਹੀ ਇਹ ਕੋਈ ਪਤਾ ਨਹੀਂ।
ਹੂੰ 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 ਕੌਣ ਕਰ ਗਿਆ ਇਹ ਵੀ ਨਹੀਂ ਪਤਾ ਹਨਾ। ਹਾਂ, ਕਿੰਨੇ ਬਈ ਕਿੰਨੇ ਜਾਣੇ ਇੱਥੇ ਕੰਮ ਕਰਦੇ ਹੋ ਤੁਸੀਂ?
ਦੋ ਮੁੰਡੇ ਹੀ ਮੇਰੇ, ਇੱਕ ਗੁੜੀਆ ਉਹ ਤਾਂ ਘਰੇ ਰਹਿੰਦੀ ਹੈ, ਤੇ ਦੋਵੇਂ ਹੀ ਅਸੀਂ ਚਾਰ ਦਿਨ ਕੰਮ ਕਰਦੇ ਹਾਂ ਚਾਰ।
ਹੂੰ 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 ਚਾਰੇ ਪਰਿਵਾਰ ਸਾਰਾ ਇੱਥੇ ਕੰਮ ਕਰਦੇ ਹੋ?
ਹਾਂਜੀ, ਮੇਰਾ ਸੋਲੀ ਦਾ ਠੇਕਾ ਲਿਆ ਹੋਇਆ ਜੀ, ਮੇਰਾ ਮੇਰਾ ਸੋਲੀ ਦਾ ਠੇਕਾ ਲਿਆ ਹੋਇਆ।
ਹਾਂਜੀ। ਹਾਂ
ਲੇਬਰ ਆਉਂਦੀ ਸ਼ਾਮ ਨੂੰ, ਗੱਡੀ ਭਰਦੇ ਅਸੀਂ, ਅੰਮ੍ਰਿਤਸਰ ਵੇਚ ਕੇ ਆਉਣੇ ਆ।
ਹੂੰ ਹੂੰ ਹੂੰ
ਹੁਣ ਹੀ ਆਏ ਸੀ, ਤਿੰਨ ਕੁ ਵਜੇ ਆਏ ਸੀ ਅਸੀਂ, ਇੱਧਰ ਖੇਤ ਆ ਜਾਂਦੇ ਹਾਂ, ਘਰੇ ਵੀ ਨਹੀਂ ਜਾਂਦੇ, ਘਰੇ ਵੀ ਨਹਾ ਧੋ ਕੇ ਬਸ ਸ਼ਾਮ ਨੂੰ ਫੇਰ ਨਿਕਲ ਜਾਂਦੇ ਹਾਂ।
ਠੀਕ ਆ, ਵੀ ਸਾਰਾ ਦਿਨ ਕੰਮ 'ਚ ਹੀ ਲੰਘ ਜਾਂਦਾ।
ਰਾਤ ਵੀ ਕੰਮ 'ਚ ਹੀ, ਦਿਨ ਵੀ ਕੰਮ 'ਚ ਹੀ ਹੈ ਸਾਰਾ ਐਂ ਚੱਲ।
ਹੂੰ ਲੇਬਰ ਕਿੰਨਾ ਕੰਮ ਕਰ?
ਮਿਹਨਤ ਕਰਦੇ ਆ ਬਾਈ, ਲੇ ਲੇਬਰ ਸਾਡੀ ਹੁਣ ਇਸ ਮੌਕੇ ਵੇਖ ਲਓ ਵੀ ਸਾਡਾ ਕੱਖ ਕੰਡਾ ਹੋਇਆ ਵਾ, ਅਸੀਂ ਲੇਬਰ ਨਾਲ ਲਾਈ ਵੀ ਹੈਗੀ।
ਹਾਂਜੀ। ਹੂੰ
ਵੀ ਮਿਹਨਤ ਕਰਦੇ ਆ, ਕਿਸੇ ਤੋਂ ਮੰਗ ਕੇ ਨਹੀਂ ਖਾਂਦੇ ਗੇ।
ਹੂੰ
ਵੀ ਜਿੰਨੇ ਆਪਦਾ ਮਿਹਨਤ ਮਹਾਰਾਜ ਦੋ ਹੱਥ ਦਿੱਤੇ ਹੈਗੇ, ਆਪਦਾ ਕਰਦੇ ਆ ਤੇ ਆਪਦਾ ਖਾਂਦੇ ਆ ਅਸੀਂ।
ਹੂੰ ਹਾਂ, ਇਹ ਲੋਕ ਫਿਰ ਕਰਨ ਦਿੰਦੇ, ਕੀ ਲੱਗਦਾ ਕੰਮ ਵੀ ਨਹੀਂ ਕਰਨ ਦਿੰਦੇ ਹੁਣ?
ਕੰਮ ਵੀ ਨਹੀਂ ਕਰਨ ਦਿੰਦੇ ਆਪ, ਉਹ ਗੱਲ ਆ ਵੀ ਸਾਨੂੰ ਚੱਜ ਨਾਲ ਰਹਿਣ ਵੀ ਨਹੀਂ ਦਿੰਦੇ ਗੇ।
ਹਾਂ
ਵੀ ਉਹ ਗੱਲ ਉਹੀ ਗੱਲ ਕੀਤੀ ਹੈ ਨਾ ਵੀ ਸਾਨੂੰ ਚੱਜ ਨਾਲ ਰਹਿਣ ਵੀ ਨਹੀਂ ਦਿੰਦੇ ਗੇ।
ਉਹੀ ਉਹ ਕਹਿੰਦੇ ਰਹਿਣ ਨਹੀਂ ਦਿੰਦੇ, ਹੋਰ ਕੀ।
ਵੀ ਕਰਦਿਆਂ ਨੂੰ ਜਰਦਾ ਨਹੀਂ ਅੱਜ ਕੱਲ੍ਹ, ਅੱਜ ਕੱਲ੍ਹ ਇਹੋ ਜਿਹੀ ਦੁਨੀਆ ਪਈ ਹੈਗੀ ਵੀ ਆਪਦਾ ਕਰਕੇ ਖਾਣ।
ਹਾਂ
ਤੇ ਆਪਾਂ ਤਾਂ ਹਲੇ ਵੀ ਮਹਾਰਾਜ ਅੱਗੇ ਅਰਦਾਸ ਕਰਦੇ, ਮਾਲਕਾ ਉਹਨੂੰ ਤੰਦਰੁਸਤੀ ਰੱਖੀ ਜਿਹੜਾ ਸਾਡਾ ਕਰਕੇ ਗਿਆ ਇਹ।
ਹਾਂ ਹੂੰ ਹੂੰ ਮਤਲਬ ਕੰਮ ਕਰਕੇ ਕੰਮ ਅ, ਮਤਲਬ ਜਿਹੜੇ ਹਾਲਾਤ ਤੁਹਾਡੇ ਵੈਸੇ ਪਰਿਵਾਰ ਦੇ ਕੀ ਹਾਲਾਤ ਹੈ?
ਸਾਡਾ ਤਾਂ ਮਹਾਰਾਜ ਹੀ ਹੈ, ਚਲੋ ਕੋਈ ਅਸੀਂ ਤਾਂ ਬਈ ਆਪਦਾ ਵਧੀਆ, ਦੋ ਮੇਰੇ ਬੱਚੇ ਆ, ਇੱਕ ਮੇਰੀ ਬੇਟੀ ਹੈ, ਅਸੀਂ ਪੰਜ ਜੀ ਘਰ ਦੇ ਪਰਿਵਾਰ ਹੈਗੇ, ਮੈਂਬਰ ਹੈ।
ਹਾਂ ਜੀ। ਹੂੰ
ਵਧੀਆ ਅਸੀਂ ਰਹਿੰਦੇ ਹਾਂ ਤੇ ਆਪਦੀ ਮਜ਼ਦੂਰੀ ਕਰਦੇ ਹੈਗੇ।
ਸਾਰਾ ਪਰਿਵਾਰ ਕੰਮ ਕਰਦਾ ਹੈ?
ਹਾਂ, ਕੰਮ ਕਰਦਾ ਹਾਂ।
ਸਾਰਾ ਪਰਿਵਾਰ ਕੰਮ,
ਬੱਚੇ
ਹਾਂ।
ਨਾਲੇ ਬੱਚੇ ਪੜ੍ਹਦੇ ਆ ਵਧੀਆ, ਬੱਚਿਆਂ ਨੂੰ ਪੜ੍ਹਾਈ ਜਾਂਦੇ ਆ।
ਮੇਰੇ ਤਿੰਨੇ ਪੜ੍ਹਦੇ ਆ। ਹੁਣ ਵੱਡਾ ਮੁੰਡਾ ਸਾਡਾ ਬਾਰ੍ਹਵੀਂ ਦਾ, ਚਲੋ ਪੇਪਰ ਦੇ ਤੇ ਬਾਰ੍ਹਵੀਂ 'ਚ ਹੋ ਗਿਆ, ਤੇ ਗੁੜੀਆ ਪੜ੍ਹਦੀ ਆ, ਛੋਟਾ ਮੁੰਡਾ ਪੜ੍ਹਦਾ।
ਹੂੰ
ਆਪਦਾ ਵਧੀਆ ਸਾਡਾ ਚੱਲੀ ਜਾਂਦਾ ਘਰ ਦਾ ਰੁਜ਼ਗਾਰ, ਤੇ ਅਸੀਂ ਆਪਦੀ ਮਿਹਨਤ ਕਰਦੇ ਹਾਂ, ਖਾਂਦੇ ਹਾਂ।
ਹੂੰ
ਸੌਖਾ ਸੌਖੀ ਸਾਡਾ ਪਰਿਵਾਰ ਹੈਗਾ, ਪਰ ਕਰਕੇ ਨਹੀਂ ਰਹਿਣ ਦਿੰਦੀ ਦੁਨੀਆ।
ਹੂੰ ਹੂੰ
ਫਿਰ ਵੀ ਤਾਂ ਕਹਿੰਦੇ ਮਾਲਕਾ ਤੂੰ ਹੀ ਹੈ।
ਆਹ ਹੁਣ ਇਹਨਾਂ ਨੇ ਮੈਨੂੰ ਦੱਸਿਆ ਵੀ ਆਹ ਸਪਰੇਅ, ਮੈਂ ਤਾਂ ਸਪਰੇਅ ਦਾ ਨਾਮ ਹੀ ਨਹੀਂ ਜਾਣਦੀ ਜਿਹੜੇ ਕਰਕੇ ਗਏ ਆ।
ਹੂੰ ਕਿਹੜੀ ਸਪਰੇਅ ਕਹਿੰਦੇ ਪਏ?
ਆਪਾਂ ਨੂੰ ਤਾਂ round up, round up spray ਮੈਂ ਤਾਂ ਸੁਣਿਆ ਹੀ ਅੱਜ।
ਰੌਂਡ ਅਪ। ਹਾਂ, ਮਤਲਬ ਹੋਰ ਤਾਂ ਨਹੀਂ ਕਾਰਨ ਹੋ ਸਕਦਾ ਇਸ ਤਰ੍ਹਾਂ, ਜਿਵੇਂ ਜਿਹੜੇ ਮਤਲਬ ਬੂਟੇ ਮੱਚੇ ਆ ਇੰਨੇ?
ਨਹੀਂ, ਕੋਈ ਕਾਰਨ ਨਹੀਂ ਹੋ ਸਕਦਾ ਸਪਰੇਅ ਦਾ।
ਸਪਰੇਅ ਦਾ ਕਾਰਨ ਹੀ ਮੰਨਦੇ ਆ?
ਹਾਂਜੀ, ਕੋਈ ਸਪਰੇਅ।
ਹਾਂ ਜੀ।
ਇਹ ਇਸ ਤਰ੍ਹਾਂ ਨਾ ਜੀ, ਮੇਰੀ ਗੱਲ ਸੁਣੋ, ਕਾਰਨ ਤਾਂ ਆਪਾਂ ਐਂ ਵੇਖੀ ਨਾ ਵੀ ਜਾਂ ਦੂਸਰੇ ਵਾਹਣ 'ਚ ਹੋਵੇ ਜਾਂ ਦੂਸਰੀ ਸਾਈਡ ਹੋਵੇ ਜਾਂ ਇੱਧਰਲੀ ਸਾਈਡ ਹੋਵੇ, ਇਹ ਸਿੱਧਾ ਆਇਆ ਬੰਦਾ।
ਹਾਂ ਹੂੰ ਹੂੰ ਹੂੰ
ਸੱਤ ਅੱਠ ਖਾਲੀਆਂ ਇਹ ਵੀ ਲਮਸਮ ਕਿੱਲੇ ਦੀ ਲੰਬਾਈ ਤੋਂ ਜ਼ਿਆਦਾ ਬਣ ਜਾਂਦਾ, ਕਿੱਲੇ ਤੋਂ ਵੀ ਜ਼ਿਆਦਾ ਹੀ ਹੈ ਇਹ। ਇਹਦੇ ਕਹਿਣ ਦੇ ਹਿਸਾਬ ਦੇ ਕਿੱਲੇ, ਸਾਡੇ ਹਿਸਾਬ ਨਾਲ ਵੀ ਕਿੱਲੇ ਤੋਂ ਵੀ ਜ਼ਿਆਦਾ ਹੈ।
ਜੀ। ਹੂੰ
ਵੀ ਜਿੰਨਾ ਨੁਕਸਾਨ ਹੋਇਆ, ਨੁਕਸਾਨ ਸੌ ਚੋਂ ਨੱਬੇ ਪਰਸੈਂਟ ਨੁਕਸਾਨ ਹੈ ਅਤੇ ਦਸ ਪਰਸੈਂਟ ਦਾ ਤੁਹਾਨੂੰ ਪਤਾ ਹੀ ਵੀ ਕੁਛ ਬਣਦਾ ਵੀ ਨਹੀਂ ਹੋਇਆ ਜੀ।
ਹੂੰ
ਨਾ ਉਹ 'ਚ ਬੱਲ ਹੋਵੇ, ਕਿਉਂ ਜੇ ਪਾਣੀ ਲਾਵਾਂਗੇ ਤਾਂ ਉਹ ਫੇਰ ਮੱਚ ਜਾਣੀ ਹੈ।
ਜੀ।
ਜੇ ਪਾਣੀ ਬਿਨਾਂ ਇਹ ਰਹਿਣੀ ਨਹੀਂ ਗੀ, ਪਾਣੀ ਤੋਂ ਬਗੈਰ।
ਹੂੰ
ਜਿਵੇਂ ਅਸੀਂ ਮੰਨ ਕੇ ਚੱਲ ਛੋਟਾ ਬੱਚਾ ਹੋਵੇ, ਉਵੇਂ ਅਸੀਂ ਪਾਲਦੇ ਹਾਂ ਇਹਨਾਂ ਨੂੰ।
ਹੂੰ
ਕਿਉਂ ਜੇ ਇਹਨਾਂ ਨੂੰ ਅਸੀਂ ਪਾਲਾਂਗੇ ਪਲੋਸਾਂਗੇ ਤਾਂ ਇਹ ਵੱਡੀ ਹੋਊਗੀ, ਕੁਛ ਫਲ ਲਾਊਗੀ।
ਹੂੰ
ਪਰ ਸਾਡੇ ਉਹ ਵੀ ਆਸ 'ਤੇ ਵੀ ਪਾਣੀ ਫਿਰ ਗਿਆ ਜੀ।
ਹੂੰ
ਕਿਉਂ ਪੱਲਿਓਂ ਦੇ ਕੇ ਇੰਨਾ ਖਰਚਾ ਕਰਕੇ ਹੀ ਪੱਲਿਓਂ ਠੇਕਾ ਦੇਣਾ ਇੱਕ ਆਮ ਬੰਦੇ ਵਾਸਤੇ, ਸਧਾਰਨ ਬੰਦੇ ਵਾਸਤੇ, ਦਿਹਾੜੀਦਾਰ ਬੰਦੇ ਵਾਸਤੇ ਬਹੁਤ ਔਖਾ ਜੀ।
ਹੂੰ
ਉਹਦੇ ਵਿੱਚ ਮਿਹਨਤ ਵੀ ਆ ਜਾਂਦੀ ਹੈ, ਸਾਰਾ ਕੁਛ ਆ ਜਾਂਦਾ। ਹੁਣ ਪੰਤਾਲੀ ਹਜ਼ਾਰ ਰੁਪਇਆ ਠੇਕਾ ਜੀ, ਦਸ ਹਜ਼ਾਰ ਦਾ ਬੀਜ ਪੈ ਗਿਆ ਇਹਦੀ, ਇਹਦੇ ਵਿੱਚ ਕੁਛ ਰੇਗ ਵੀ ਪਈ ਪਈ ਹੋਈ ਹੈ ਵੀ ਲੰਮ ਸਮ ਸਾਨੂੰ ਇਸ ਟਾਈਮ ਪੈ ਚੁੱਕਿਆ ਜੀ ਅੱਸੀ ਹਜ਼ਾਰ ਨੂੰ ਤਾਂ ਪੈ ਚੁੱਕਿਆ ਜੀ ਕਿੱਲਾ ਇਹ।
ਹੂੰ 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 ਤੇ ਜਿਹੜੀ ਪੈਦਾਵਾਰ ਹੋਣੀ ਸੀ ਉਹ ਕਿੰਨੀ ਹੋਣੀ ਸੀ ਇਹ ਚੋਂ?
ਉਹ ਲੰਮ ਸਮ ਡੇਢ ਲੱਖ ਤੋਂ ਵੀ ਉੱਤੇ ਟੱਪ ਜਾਣੀ ਸੀਗੀ, ਪਲੱਸ ਹੋ ਜਾਣੀ ਸੀਗੀ ਜੀ।
ਠੀਕ ਹੈ ਬਈ, ਸਵਾ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ।
ਹਾਂਜੀ, ਸਵਾ ਦੋ ਢਾਈ ਲੱਖ ਦਾ ਨੁਕਸਾਨ ਹੋ ਚੁੱਕਿਆ ਜੀ ਇਹ ਤੋਂ ਪਹਿਲਾਂ ਪਹਿਲਾਂ ਸਾਡਾ ਜੀ।
ਹਾਂ, ਸਿਰਫ ਇੱਕ ਸ਼ਰਾਰਤ ਕਰਕੇ ਕਹੇ ਵਾਸਤੇ।
ਹੁਣ ਰੋ ਸ਼ਰਾਰਤ, ਲੋਕਾਂ ਦੀ ਸ਼ਰਾਰਤ ਕਹਿ ਲਓ ਜੀ, ਜਿਵੇਂ ਹੁਣ ਜਿਵੇਂ ਅਗਲਾ ਖੁਸ਼ ਹੈ ਤਾਂ ਹੁਣ ਕੁਛ ਵੀ ਕਹਿ ਸਕਦੇ ਹਾਂ ਹੈ ਨਾ,
ਕੁਛ ਵੀ ਕਹਿ ਲਓ ਜੀ, ਹੁਣ ਆਪਾਂ ਕੀ ਕਹਿ ਸਕਦੇ ਹਾਂ।
ਹੂੰ
ਵੀ ਇੰਨਾ ਹੋ ਸਕਦਾ ਵੀ ਜੇ ਕੋਈ ਖੁੰਦਕ ਸੀ ਜਾਂ ਕੁਛ ਕ ਲੈਣਾ ਦੇਣਾ ਸੀ ਤਾਂ ਬੰਦੇ ਨੂੰ ਬੰਦਾ ਸਿੱਧਾ ਟੱਕਰਦਾ, ਪਰ ਇਹੋ ਜਿਹੀ ਫਸਲ 'ਤੇ ਇਹ ਜਿਵੇਂ ਹੁਣ ਇਹ ਮਰੀ ਹੈ, ਸਾਡਾ ਪੁੱਤ ਮਰਿਆ ਜੀ, ਇੱਕ ਬਰਾਬਰ ਹੈ ਜੀ।
ਹੂੰ ਹੂੰ
ਕਿਉਂ ਅਸੀਂ ਧੀਆਂ ਪੁੱਤਾਂ ਵਾਂਗੂ ਪਾਲਿਆ ਹੋਇਆ ਇਹਨੂੰ। ਕਿਉਂ ਜੇ ਇਹਦੇ 'ਚੋਂ ਹੀ ਅਸੀਂ ਖਾਣਾ ਜੀ, ਇਹਦੇ ਤੋਂ ਹੀ ਸਾਡੀ ਮਿਹਨਤ ਹੈ ਜੀ, ਸਾਰਾ ਕੁਛ ਇਹੀ ਹੈ ਜੀ ਸਾਡਾ।
ਹੂੰ ਉਮੀਦਾਂ ਬਹੁਤ ਹੁੰਦੀਆਂ, ਆਪਾਂ ਪਰਿਵਾਰ ਚਲਾਉਂਦੇ ਆ ਕਿ ਚਲੋ ਫਸਲ ਹੋ ਹੀ ਜਾਣੀ ਹੈ, ਕੰਮ ਕਰਾਂਗੇ ਹਨਾ, ਵੀ ਆਹ ਕੰਮ ਨਿਬੇੜਾਂਗੇ, ਆਹ ਕਰਾਂਗੇ ਜਾਂ ਰਿਸ਼ਤੇਦਾਰੀ ਜਾਵਾਂਗੇ, ਜਾਂ ਸੌ ਕੰਮ ਹੁੰਦੇ ਆ ਪਰਿਵਾਰ ਦੇ, ਉਹਨਾਂ ਆਸਾਂ ਤੇ ਵੀ।
ਹੂੰ ਹਾਂ ਹੂੰ ਹੂੰ ਸੌ ਸੌ ਕੰਮ ਹੁੰਦਾ ਜੀ, ਸੌ ਕੰਮ ਹੁੰਦਾ ਜੀ ਸਾਡਾ।
ਹਾਂ
ਹੁਣ ਘਰੇ ਜਾ ਕੇ ਘਰੇ ਦੇ ਹਾਲਾਤ ਵੇਖੋਗੇ ਤਾਂ ਟੈਲ ਬੱਤੇ 'ਤੇ ਸੱਤ ਹੈਗੀ ਹੈ ਜੀ, ਦੋ ਕਮਰੇ ਹੈਗੇ ਜੀ, ਦੋ ਬੇਟੇ ਹੈਗੇ ਜੀ ਇਹਦੇ ਵਿਚਾਰੇ ਦੇ, ਇੱਕ ਬੇਟੀ ਹੈਗੀ ਜੀ।
ਹੂੰ ਹੂੰ ਹੂੰ
ਵੀ ਟਾਈਮ ਪਾਸ ਦਿਹਾੜੀ ਦੇ ਦਿਨ ਨਾਲ ਚੱਲਦਾ ਹੈਗਾ ਜੀ।
ਹੂੰ
ਅਸੀਂ ਹੁਣ ਇੱਥੇ ਪਰਿਵਾਰ ਇਕੱਠਾ ਕੰਮ ਕਰਦੇ ਹਾਂ ਜੀ, ਜਿਹਦਾ ਇਕੱਠਾ ਅੱਜ ਦਾ ਸਮਾਂ ਦੁਨੀਆ ਇਹ ਕਹਿੰਦੀ ਹੈ ਵੀ ਜਿਹੜਾ ਪਰਿਵਾਰ ਇਕੱਠਾ ਕੰਮ ਕਰਦਾ ਉਹ ਮਸਾਂ ਹੀ ਘਰ ਚਲਾ ਸਕਦਾ ਹੈਗਾ।
ਬਿਲਕੁਲ, ਤਾਂ ਹੀ ਸਾਰੇ ਕਰਦੇ ਜੇ ਮਸਾਂ ਤਾਂ।
ਹਾਂ ਹਾਂ, ਉਹੀ ਗੱਲ ਨਾ ਜੀ, ਪਰ ਉਹ ਵੀ ਦੁਨੀਆ ਵੇਖ ਲਓ ਵੀ ਜਿਉਣ ਨਹੀਂ ਦਿੰਦੀ ਜਿਹੜਾ ਸਿੱਧਾ ਬੰਦਾ ਜੀ।
ਹਾਂ ਹੂੰ ਹਾਂ, ਇਹ ਮੰਨ ਲਓ ਤਿੰਨ ਚਾਰ ਮਹੀਨੇ ਵਾਸਤੇ ਲੈਂਦੇ ਹੋ ਜ਼ਮੀਨ ਇਹ?
ਹਾਂ, ਸਾਢੇ ਤਿੰਨ ਸਾਢੇ ਤਿੰਨ ਮਹੀਨੇ ਵਾਸਤੇ ਹੈਗੀ ਹੈ ਜੀ ਸਾਡੇ।
ਸਾਢੇ ਤਿੰਨ ਮਹੀਨੇ। ਠੀਕ ਹੈ, ਉਸ ਤੋਂ ਬਾਅਦ ਕੀ ਕੰਮ ਕਰਦੇ ਹੋ ਬਈ?
ਉਹ ਤੋਂ ਬਾਅਦ ਦਿਹਾੜੀ ਦਾ ਕੰਮ ਹੈਗਾ ਜੀ ਸਾਡੇ ਕੋਲ, ਅਸੀਂ ਦਿਹਾੜੀ ਜਾਂਦੇ ਹਾਂ ਅਤੇ ਸ਼ਾਮ ਨੂੰ ਘਰੇ ਆ ਜਾਂਦੇ ਹਾਂ।
ਠੀਕ ਹੈ।
ਇਹੀ ਕੰਮ ਹੈਗਾ ਸਾਡੇ ਸਾਰੇ ਪਰਿਵਾਰ ਦਾ ਜੀ।
ਹੂੰ ਹੂੰ ਮਤਲਬ ਜਿਹੜਾ ਮੁੱਖ ਕੰਮ ਆ ਜਿਹਦੇ ਨਾਲ ਸਾਲ ਸਾਰਾ ਚੱਲਣਾ, ਉਹ ਇਹੀ ਕੰਮ ਹੈ।
ਮਿਹਨਤ ਕਰਕੇ ਫੇਰ ਖਾਈਦੀ ਹੈ ਜੀ। ਹਾਂਜੀ ਹਾਂ, ਉਹ ਸਾਡਾ ਮੁੱਖ ਕੰਮ ਆਹੀ ਹੈ ਜੀ, ਜਿਹੜਾ ਸਾਰਾ ਸਾਲ ਦੀ ਮਿਹਨਤ ਵਿੱਚੋਂ ਹੈ ਨਾ ਥੋੜ੍ਹਾ ਥੋੜ੍ਹਾ ਕਰਕੇ ਖਾਣਾ ਹੈਗਾ, ਥੋੜ੍ਹਾ ਥੋੜ੍ਹਾ ਵੀ ਆਸ ਤਾਂ ਹੁੰਦੀ ਹੈ, ਚਲੋ ਮਿਹਨਤ ਕਰਾਂਗੇ, ਇਕੱਠੇ ਪੈਸੇ ਦੋ ਪੈਸੇ ਬਣਨਗੇ ਤਾਂ ਆਹ ਕੰਮ ਕਰਾਂਗੇ ਜਾਂ ਆਹ ਕੰਮ।
ਹਾਂ ਹੂੰ ਹੂੰ
ਹਰ ਇੱਕ ਨੂੰ ਆਸ ਹੁੰਦੀ ਹੈ ਜੀ, ਆਸ ਕਿਹਨੂੰ ਨਹੀਂ ਹੁੰਦੀ?
ਹੂੰ
ਕਿਉਂ ਮਿਹਨਤ ਬੰਦਾ ਇਸੇ ਲਈ ਕਰਦਾ ਵੀ ਕੁਛ ਨਾ ਕੁਛ ਤਾਂ ਬਣਾਵਾਂਗੇ ਹੈ ਨਾ ਬੱਚਿਆਂ ਵਾਸਤੇ, ਕੁਛ ਨਾ ਕੁਛ ਤਾਂ ਕਰਾਂਗੇ ਆਪਾਂ ਚੀਜ਼ ਨੂੰ।
ਜੀ। ਹੂੰ ਬਿਲਕੁਲ ਬਿਲਕੁਲ।
ਉਹ ਵਾਸਤੇ ਸਾਡਾ ਹੁਣ ਪਾਣੀ ਫਿਰ ਚੁੱਕਿਆ ਜੀ, ਵੀ ਸਾਨੂੰ ਐਂ ਹੋਇਆ ਪਿਆ ਵੀ ਇਹ ਖਤਮ ਹੈ ਜੀ ਕੰਮ ਜੀ।
ਹੂੰ ਕਿੰਨੇ ਕਿੰਨੇ ਮਤਲਬ ਕੁੱਲ ਕਿੰਨੇ ਬੰਦੇ ਕੰਮ ਕਰਦੇ ਤੇ ਪਰਿਵਾਰ ਤੇ ਮਜ਼ਦੂਰ ਸਾਰੇ ਮਿਲਾ ਕੇ?
ਤਕਰੀਬਨ ਹੈਗੀ ਹੈ ਜੀ ਇਸ ਟਾਈਮ ਤਾਂ ਹੁਣ ਬੱਲ ਹਾਲੇ ਛੋਟੀ ਹੈ ਵੀ ਬਾਰਾਂ ਤੇਰਾਂ ਬੰਦੇ ਕੰਮ ਕਰੀ ਜਾਂਦੇ, ਕਿਉਂ ਉਹਨਾਂ ਦਾ ਵੀ ਰੁਜ਼ਗਾਰ ਚੱਲਦਾ ਸਾਡੇ ਨਾਲ, ਉਹਨਾਂ ਦਾ ਵੀ ਘਰ ਚੱਲਦਾ ਹੈਗਾ, ਉਹਨਾਂ ਦੇ ਵੀ ਚੁੱਲ੍ਹੇ ਬਲਦੇ ਆ ਜੀ।
ਹੂੰ ਹੂੰ ਜੀ,
ਤੇ
ਜਦੋਂ ਇਹ ਲੈਣ ਲੱਗ ਗਈ ਉਦੋਂ ਇੱਥੇ ਸਾਡੇ ਕੋਲ ਤੀਹ ਪੈਂਤੀ ਬੰਦੇ ਕੰਮ ਕਰਨਗੇ, ਡੇਲੀ ਦੇ ਕੰਮ ਕਰਨਗੇ ਤੀਹ ਪੈਂਤੀ ਬੰਦੇ।
ਠੀਕ ਹੈ। ਤੀਹ ਪੈਂਤੀ ਬੰਦਿਆਂ ਦਾ ਰੁਜ਼ਗਾਰ ਆ ਮਤਲਬ ਇਹ।
ਹਾਂਜੀ, ਤੀਹ ਪੈਂਤੀ ਬੰਦੇ ਡੇਢ ਮਹੀਨਾ ਕੰਮ ਕਰਨਗੇ ਸਾਡੇ ਸਾਢੇ ਚਾਰਾਂ ਕਿੱਲਿਆਂ 'ਚ ਜੀ।
ਹੂੰ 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 ਮਤਲਬ ਠੇਕਾ ਤੁਸੀਂ ਦੇ ਹੀ ਦੇਣਾ, ਠੀਕ ਹੈ, ਬੀਜ ਦਾ ਨੁਕਸਾਨ ਵੀ ਗਿਆ ਤੇ ਪੈਦਾਵਾਰ ਦਾ ਵੀ ਗਿਆ।
ਵਧੀਆ ਚੱਲੂਗਾ ਰੁਜ਼ਗਾਰ, ਨਾਲੇ ਉਹਨਾਂ ਚੱਲੂ ਨਾਲੇ ਸਾਡਾ ਚੱਲੂਗਾ ਜੀ। ਹਾਂਜੀ, ਠੇਕਾ ਵੀ ਪੈ ਗਿਆ ਜੀ ਸਾਨੂੰ, ਸਾਰਾ ਕੁਝ ਪੈ ਗਿਆ ਹੁਣ ਤਾਂ ਸਾਰਾ ਖਰਚਾ।
ਹਾਂ, ਅ, ਖਰਚਾ ਪੈ ਗਿਆ ਮਤਲਬ ਸਾਰਾ ਤੇ ਪੈਦਾਵਾਰ ਕੋਈ ਨਹੀਂ ਹੋਣੀ।
ਪੈਦਾਵਾਰ ਕਾਹਦੀ ਹੋਣੀ, ਬਸ ਗਿਆ ਜੀ।
ਲੱਖ ਰੁਪਏ ਦਾ।
ਹੁਣ ਦੁਬਾਰਾ ਬੀਜ ਵੀ ਨਹੀਂ ਲਾ ਸਕਦੇ, ਉਹ ਵੀ ਗੱਲ ਨਹੀਂ ਬਣਨੀ ਹੁਣ ਜੀ।
ਹੂੰ ਕਿੰਨਾ ਮਤਲਬ ਕਿੰਨਾ ਸਮਾਂ ਅਸਰ ਰਹਿੰਦਾ ਹੁੰਦਾ ਸਪਰੇਅ ਦਾ?
ਜਿਹੜਾ ਅਸੀਂ ਜਿਹੜਾ ਅਸੀਂ ਲਿਆਂਦਾ ਇਹ ਬੀਜ ਲਾਇਆ ਹੋਇਆ, ਇਹ ਕੱਢੇ ਹੀ ਕੰਪਨੀ ਨੇ ਪੈਂਤੀ ਕਿੱਲੇ ਸੀਗੇ ਜੀ।
ਹੂੰ ਠੀਕ ਹੈ।
ਹਾਂਜੀ, ਬੀਜ ਹੈ ਹੀ ਨਹੀਂ ਗਾ ਇਹ, ਬੀਜ ਹੈ ਨਹੀਂ ਇਹ, ਕੋਈ ਹੱਲ ਹੈ ਨਹੀਂ ਗਾ।
ਬੀਜ ਹੈ ਨਹੀਂ ਹੁਣ, ਹੁਣ ਮਤਲਬ ਇਹਦਾ ਕੋਈ ਹੱਲ ਨਹੀਂ ਹੈਗਾ ਇਹ ਤੋਂ ਬਾਅਦ ਵੀ।
ਮੈਂ ਉਹਨਾਂ ਨੂੰ ਹੀ ਫੋਨ ਲਾਇਆ ਸੀਗਾ, ਉਹ ਕਹਿੰਦਾ ਬਾਈ ਕੋਈ ਹੱਲ ਹੈ ਨਹੀਂ ਗਾ।
ਹੂੰ
ਕੱਲ੍ਹ ਪਰਸੋਂ ਕੰਪਨੀ ਵਾਲਿਆਂ ਨੇ ਵੀ ਆਉਣਾ, ਉਹ ਕਹਿੰਦਾ ਦੇਖ ਕੇ ਜਾਵਾਂਗੇ, ਪਰ ਹੱਲ ਹੈ ਨਹੀਂ ਕੋਈ ਵੀ।
ਹੂੰ ਬਿਲਕੁਲ ਬਿਲਕੁਲ, ਬੀਜ ਵੀ ਨਹੀਂ ਮਿਲਣਾ।
ਨਾ ਕਹਿੰਦਾ ਬੀਜ ਮਿਲੇ ਹੁਣ, ਨਾ ਹੀ ਬੀਜ ਵੀ ਨਹੀਂ ਮਿਲੇ,
ਹੂੰ ਹੂੰ ਤਾਂ ਗੱਲਬਾਤ ਕਰ ਲੈਂਦੇ ਹਾਂ, ਪਿੰਡ ਵਾਸੀ ਵੀ ਆ ਬਾਈ। ਮਤਲਬ ਜਦੋਂ ਕਦੋਂ ਤੁਹਾਨੂੰ ਪਤਾ ਲੱਗਿਆ ਵੀ ਇਹ ਘਟਨਾ ਵਾਪਰੀ ਹੈ ਇੱਥੇ, ਤੇ ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਬਾਈ?
ਇਹਨੇ ਵੀਰੇ ਮੈਨੂੰ ਕੱਲ੍ਹ ਮੈਂ ਇਹਦੇ ਨਾਲ ਗੱਲ ਕੀਤੀ ਫੋਨ 'ਤੇ, ਮੇਰੇ ਕੋਲ ਆਪਦਾ ਦੁੱਖ 'ਚ ਰੋਣ ਲੱਗ ਗਿਆ ਇਹ।
ਜੀ।
ਕਹਿੰਦਾ ਆਪਣੇ ਯਾਰ ਨੁਕਸਾਨ ਹੋ ਗਿਆ, ਕਹਿੰਦਾ ਬਾਈ ਸਪਰੇਅ ਕਰਤੀ ਆਪਣੇ।
ਹੂੰ
ਮੈਂ ਇਹਦੇ ਕੋਲ ਆਇਆ ਗੇੜਾ ਮਾਰਨ ਇੱਥੇ, ਫਿਰ ਮੈਂ ਵੇਖਿਆ ਇਹਦਾ ਵਾਹਣ, ਜਿਵੇਂ ਆ ਦੂਜੀ ਸਾਈਡ ਆ ਕੇ ਘਾਹ ਵੀ ਵਧੀਆ ਖੜਿਆ, ਬੱਲਾਂ ਵੀ ਵਧੀਆ ਖੜੀਆਂ।
ਜੀ।
ਇਹ ਕਹਿੰਦਾ ਵੀ ਇੱਧਰੋਂ ਆਏ ਲੰਘਿਆ ਬੰਦਾ, ਉਵੇਂ ਉਵੇਂ ਸਾਰੇ ਜੇ ਦੇਖਿਆ ਬੱਲਾਂ ਪੂਰੀਆਂ ਮੱਚੀਆਂ।
ਹੂੰ
ਬੰਦੇ ਇਹ ਕਾਫੀ ਮਿਹਨਤੀ ਹੈਗੇ ਇਹ, ਜਿਵੇਂ ਹੁਣ ਅੰਮ੍ਰਿਤਸਰ ਇਹ ਹੁਣ ਛੋਲੀਆ ਲੈ ਕੇ ਜਾਂਦੇ ਆ, ਫਿਰ ਇਹ ਦਿੱਲੀ ਵਾਲੀ ਸਾਈਡ ਵੀ ਜਾਂਦੇ ਆ, ਜਾਮਣਾ ਦਾ ਵੀ ਕੰਮ ਕਰਦੇ ਆ ਇਹ, ਸਬਜ਼ੀ ਦਾ ਵੀ ਕੰਮ ਕਰਦੇ ਇਹ।
ਜੀ। ਹੂੰ
ਹੁਣ ਇਹਨੇ ਸਿਆਲਾਂ 'ਚ ਔਲਖ ਸਾਹਿਬ ਦੇ ਫਾਰਮ ਕੋਲ ਇਹਨੇ ਫਰੂਟ ਦੀ ਰੇਹੜੀ ਲਾਈ ਸੀ ਉੱਥੇ।
ਹੂੰ
ਇਹ ਬੰਦੇ ਮਿਹਨਤੀ ਆ ਇਹ, ਬਸ ਇਹ ਜਿਹਨੇ ਕੀਤਾ ਇਹ ਬਹੁਤ ਗਲਤ ਕੀਤਾ ਕੰਮ ਇਹ, ਜਿੰਨਾ ਵੀ ਹੋਇਆ ਨਾ ਵੀ ਇਹ ਵਿਚਾਰੇ ਨੇ ਇਹੀ ਤਾਂ ਇਹਨਾਂ ਦੀ ਰੋਜੀ ਹੈਗੀ, ਵਾਹਣ ਠੇਕੇ 'ਤੇ ਲੈਂਦੇ ਆ।
ਹੂੰ ਜੀ। ਹੂੰ
ਹੁਣ ਤੁਸੀਂ ਦੇਖੋ ਵੀ ਇਹਨਾਂ ਨੇ ਠੇਕਾ ਪੰਤਾਲੀ ਹਜ਼ਾਰ ਦੱਸਦਾ ਇਹ ਤਿੰਨਾਂ ਮਹੀਨਿਆਂ ਦਾ, ਸਾਢੇ ਤਿੰਨਾਂ ਮਹੀਨਿਆਂ ਦਾ।
ਹੂੰ
ਮਹੀਨਾ ਇਹਦੇ 'ਚ ਵਾਲਣਾ ਹੋਈ ਅਤੇ ਇਹਦੇ ਢਾਈ ਰਹਿ ਗਏ, ਢਾਈ 'ਚ ਫਲ ਨੇ ਫਲ ਨਹੀਂ ਦੇਣਾ ਕੋਈ ਅੱਗੇ।
ਬਿਲਕੁਲ। ਇਹ ਮਤਲਬ ਕਿੰਨੀ ਕੁ ਮਿਹਨਤ ਕਿੰਨੀ ਕਰਦੇ ਤੁਸੀਂ, ਲੰਘਦੇ ਟੱਪਦੇ ਹੋਵੋਗੇ, ਮਿਲਦੇ ਹੋਵੋਗੇ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਬਈ ਇੱਥੇ?
ਐਂ ਆ ਜੀ। ਮਿਹਨਤ ਇਹ ਬਹੁਤ ਕਰਦੇ ਆ ਮਿਹਨਤ।
ਹੂੰ
ਮੈਂ ਕੱਲ੍ਹ ਜਦੋਂ ਇਹਦੇ ਕੋਲ ਆਇਆ, ਇਹਦੇ ਸੱਤ ਜਣੇ ਲੇਬਰ ਦੇ ਸੀ ਅਤੇ ਛੋਲੀਆ ਇਹ ਕੱਟੀ ਜਾਂਦੇ ਸੀਗੇ।
ਹੂੰ
ਇਹਦਾ ਪਰਿਵਾਰ ਇੱਧਰ ਬੈਠਾ, ਇਹਦੇ 'ਚੋਂ ਘਾਹ ਕੱਢੀ ਜਾਣਾ।
ਹੂੰ ਹੂੰ
ਭੋਰਾ ਭੋਰਾ ਇਹਨਾਂ ਦੇ ਬੱਚੇ ਹੈਗੇ ਆ, ਛੋਟੇ ਛੋਟੇ ਬੱਚੇ ਵੀ ਇਹਨਾਂ ਦੇ ਨਾਲ ਰਹਿੰਦੇ ਆ, ਘਰ ਛੱਡ ਕੇ ਇੱਥੇ ਰਹਿੰਦੇ ਹੈਗੇ ਨਾਲ।
ਹੂੰ ਹੂੰ
ਇੱਕ ਆਹ ਬਾਈ ਸੀਗਾ ਨਾਲ, ਇਹਦਾ ਭਰਾ ਹੀ ਆ ਇਹ, ਅਤੇ ਇਹ ਦੋਨੇ ਇੱਥੇ ਅਤੇ ਇਹਦਾ ਪਰਿਵਾਰ ਸਮੇਤ ਇਹ ਸਾਰੇ ਲੱਗੇ ਹੋਏ ਸੀ ਇੱਥੇ ਕੰਮ ਕਰਦੇ।
ਹੂੰ ਹੂੰ ਤੇ ਬਾਈ ਜਿਹੜਾ ਸ਼ਰਾਰਤ ਕਰਨ ਵਾਲਾ ਜਾਂ ਜੋ ਵੀ ਹੈ, ਮਤਲਬ ਉਹਦੇ ਬਾਰੇ ਕੀ ਤੁਹਾਨੂੰ ਲੱਗਦਾ ਕਿ ਕੌਣ ਬੰਦਾ ਜਾਂ ਕਿਉਂ ਕਰ ਗਿਆ ਹੋਊਗਾ ਇਹ ਕੁਝ?
ਇਹ ਸਮਝੋ ਬਾਹਰ ਆ ਬਈ ਇਹ, ਕਿਉਂਕਿ ਇਹ ਬੰਦੇ ਦੀ ਕਿਸੇ ਨਾਲ ਕੋਈ ਲਾਗ ਡਾਟ ਵੀ ਹੈ ਨਹੀਂ ਗੀ, ਵਧੀਆ ਵਿਚਰਦਾ ਇਹਦੇ।
ਹੂੰ ਹੂੰ
ਹੁਣ ਚਲੋ ਮੇਰਾ ਪਿੰਡ ਆ ਨਾਲ ਦਾ ਬੁਰਜ ਹਰੀਕਾ, ਇਹਦਾ ਮੱਲ ਗਿਆ, ਮੱਲ ਗਿਆ ਦੇ ਬੰਦੇ ਖੜ੍ਹੇ, ਇਹ ਆਸ-ਪਾਸ ਦੇ ਪਿੰਡਾਂ 'ਚ ਵੀ ਇਹ ਜਾਂਦਾ ਆਉਂਦਾ ਅਤੇ ਇਹਦੀ ਕੋਈ ਕਿਸੇ ਨਾਲ ਇਹਦੀ ਕੋਈ ਹੈ ਨਹੀਂ ਇੰਨੀ ਕੋਈ ਲਾਗ ਡਾਟ ਵੀ, ਇਹਦੀ ਮਦਦ ਹੀ ਕਰਦੇ ਆ ਇਹਦੀ ਸਾਰੀ।
ਜੀ। ਹੂੰ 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 ਬਿਲਕੁਲ ਬਿਲਕੁਲ।
ਐਂ ਆ ਜੀ।
ਕੀ ਬਈ ਮਤਲਬ ਆਪਾਂ ਹੁਣ ਇਸ ਤੋਂ ਬਾਅਦ ਕਿਤੇ ਤੁਸੀਂ ਗੱਲਬਾਤ ਕੀਤੀ ਸਰਕਾਰੀ ਦਰਬਾਰੇ ਜਾਂ ਕਿਸੇ ਬੰਦੇ ਨਾਲ ਹੋਰ ਗੱਲਬਾਤ ਕੀਤੀ ਇਸ ਮਾਮਲੇ ਬਾਰੇ?
ਨਾ ਹੀ ਕਿਸੇ ਮੂਹਰੇ ਨਹੀਂ ਕੀਤੀ ਕੋਈ।
ਹੂੰ
ਕੋਈ ਗੱਲ ਨਹੀਂ ਹੋਈ, ਨਾ ਕੀਤੀ ਇਹ ਗੱਲ, ਬਸ ਤੁਹਾਡੇ ਨਾਲ ਹੀ ਕੀਤੀ ਹੈ ਬਸ।
ਹੂੰ
ਜੋ ਕੱਲ੍ਹ ਮੈਨੂੰ ਪੂਰਾ ਇਹਦਾ ਪਤਾ ਲੱਗ ਗਿਆ, ਫਿਰ ਮੈਂ ਤੁਹਾਨੂੰ ਹੀ ਫੋਨ ਲਾਇਆ।
ਜੀ। ਹੂੰ
ਪਹਿਲਾਂ ਬਾਈ ਨੂੰ ਲਾਇਆ, ਇਹ ਬਾਈ ਆ ਗਿਆ ਮੇਰੇ ਕੋਲੇ, ਅਤੇ ਫਿਰ ਮੈਂ ਇਹ ਬਾਈ ਕਹਿੰਦਾ ਆਪਾਂ ਕਰਦੇ ਹਾਂ ਹੱਲ।
ਹੂੰ ਹੂੰ
ਅਸੀਂ ਉਹਦੇ ਨਾਲ ਗੱਡੀ ਭਰੀ ਕੇ ਨਾਲੇ ਤੁਹਾਡਾ ਹੱਲ ਕਰੀ, ਫਿਰ ਤੁਹਾਨੂੰ ਸੱਦਿਆ ਜੀ।
ਹੂੰ ਕਿਸੇ ਹੋਰ ਬੰਦੇ ਨੇ ਜਾਂ ਤੁਹਾਨੂੰ ਮਦਦ ਕਰਨ ਦੇ ਲਈ ਆਖਿਆ ਜਾਂ ਕੋਈ ਹੋਰ ਹੱਲ ਇਹਦਾ?
ਨਾ ਹੀ ਨਾ, ਕਿਸੇ ਨੇ ਨਹੀਂ ਆਖਿਆ ਕੋਈ,
ਕਿਸੇ ਨੇ ਆਖਿਆ?
ਕਿਸੇ ਨਹੀਂ ਆਖਿਆ।
ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਕਦੇ ਬਾਈ ਜਿਵੇਂ ਅਜਿਹਾ ਕੰਮ ਕਦੇ ਹੋਇਆ, ਸਪਰੇਅ ਕਰ ਗਿਆ ਜਾਂ ਕੋਈ ਨੁਕਸਾਨ ਕਰ ਗਿਆ ਹੋਵੇ ਤੁਹਾਡਾ?
ਨਹੀਂ, ਸਪਰੇਅ ਤਾਂ ਨਹੀਂ ਕੀਤੀ ਸੀ। ਦੋ ਹਜ਼ਾਰ ਤੇਈ ਦੇ ਵਿੱਚ ਨਾ ਚੱਲਦੀ ਫਸਲ 'ਤੇ ਗੜੇ ਪੈ ਗਏ ਸੀਗੇ।
ਗੜੇ ਪੈ ਗਏ?
ਹਾਂਜੀ, ਗੜੇ ਪੈ ਗਏ ਸੀ।
ਮਤਲਬ ਗੜੇ ਮੇ ਸ਼ਿਕਾਰ ਵੀ ਹੋਏ ਤੁਸੀਂ?
ਹਾਂਜੀ, ਗੜਿਆਂ ਦੇ ਸ਼ਿੰਗਾਰ।
ਹਾਂ।
ਉਹ ਤਾਂ ਜੀ ਬਹੁਤ ਜ਼ਿਆਦਾ ਸਾਡੀਆਂ ਦੋ ਗੱਡੀਆਂ ਭਰਦੀਆਂ ਸੀਗੀਆਂ ਅਤੇ ਲੇਬਰ ਵੀ ਕੰਮ ਕਰੀ, ਉਹ ਲੇਬਰ ਸਾਡੀ ਘੱਟੋ ਘੱਟ ਪੈਂਹਠ ਬੰਦੇ ਕੰਮ ਕਰਦੇ ਸੀ ਉਸ ਉਸ ਟਾਈਮ।
ਹੂੰ ਹੂੰ
ਕੋਈ ਉਹ ਹੈ ਨਹੀਂ ਸੀ ਵੀ ਮੌਸਮ ਖਰਾਬ ਹੈ।
ਹੂੰ
ਅਤੇ ਬਾਰਾਂ ਗਿਆਰਾਂ ਵਜੇ ਮੀਂਹ ਗੜੇ ਆਏ ਆ, ਪੰਜ ਮਿੰਟ ਹੀ ਪਏ ਆ ਸਿਰਫ
ਠੀਕ ਹੈ।
ਚਲੋ ਉਹ ਤਾਂ ਆਪਾਂ ਫਿਰ ਵੀ ਕਹਿ ਦਿੰਦੇ ਵੀ ਕੁਦਰਤ ਮਾਰ ਪਈ ਹੈਗੀ ਵੀ ਆਹ ਨਹੀਂ ਜਰਿਆ ਜਾਂਦਾ ਗਾ।
ਪੰਜ ਮਿੰਟ। ਉਹ ਉਹ ਤਬਾਹ ਕਰਕੇ ਉਹ ਦੇ ਦੋ ਹਜ਼ਾਰ ਤੇਈ ਸੰਨ ਦੀ ਗੱਲ ਹੈ ਜੀ। ਹਾਂਜੀ,
ਹੂੰ ਕਿਵੇਂ ਜੀ?
ਵੀ ਉਹ ਤਾਂ ਆਪਾਂ ਕਹਿ ਦਿੰਦੇ ਵੀ ਕੁਦਰਤ ਮਾਰ ਪੈ ਗਈ, ਜਿਹੜਾ ਆ ਆ ਜਿਹੜਾ ਕੀਤਾ ਇਹ ਤਾਂ ਬੰਦੇ ਨੇ ਕੀਤਾ, ਬੰਦੇ ਨਾਲ ਬੰਦੇ ਨੇ ਕੀਤਾ ਗਾ, ਤੇ ਉਹ ਗੱਲ ਹੈ ਵੀ ਇਹ ਆਹ ਨਹੀਂ ਜਰਿਆ ਜਾਂਦਾ ਗਾ, ਵੀ ਮਹਾਰਾਜ ਤਾਂ ਕੋਈ ਨਹੀਂ ਉੱਪੜ ਸਕਦਾ ਗਾ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ, ਵੀ ਕੁਦਰਤ ਨੁਕਸਾਨ ਚਲੋ ਹੋ ਜਾਂਦਾ, ਉਹ ਤਾਂ ਸਾਰਿਆਂ ਦੇ ਹੁੰਦਾ ਨਾਲੇ।
ਹਾਂ ਹਾਂ, ਬਾਕੀ ਉਹ ਮਹਾਰਾਜ ਦਾ ਭਾਣਾ ਮੰਨ ਕੇ ਆਪਾਂ ਨੂੰ ਚੱਲਣਾ ਪੈਂਦਾ ਹੈ।
ਹਾਂ, ਮੰਨਣਾ ਪੈਂਦਾ, ਪਰ ਇਹ ਤਾਂ ਜਾਣ ਬੁੱਝ ਕੇ ਕੀਤਾ ਗਿਆ।
ਹਾਂ, ਜਿਹੜਾ ਜਾਣ ਬੁੱਝ ਕੇ ਕੀਤਾ,
ਜਾਣ ਬੁੱਝ ਕੇ ਕੀਤਾ ਗਿਆ ਬਈ,
ਹੂੰ
ਜਿਹੜਾ ਜਾਣ ਬੁੱਝ ਕੇ ਕੀਤਾ ਬਾਈ, ਇਹ ਤਾਂ ਬਹੁਤ ਮਾੜੀ ਗੱਲ ਹੈ ਨਾ।
ਜਾਣ ਬੁੱਝ ਕੇ।
ਬਿਲਕੁਲ ਬਿਲਕੁਲ।
ਚਲੋ ਆਪਾਂ ਤਾਂ ਫਿਰ ਵੀ ਕਹਿੰਦੇ ਵੀ ਉਹਦਾ ਭਲਾ ਹੋਵੇ।
ਮੈਂ ਤਾਂ ਇਹ ਕਹਿੰਦਾ ਵੀ ਜੇ ਕੋਈ ਮੇਰੇ ਨਾਲ ਸੀਗੀ ਦੁਸ਼ਮਣੀ ਤਾਂ ਮੈਨੂੰ ਤੂੰ ਸਿੱਧਾ ਕਹਿੰਦਾ ਵੀ ਮੈਂ ਤੇਰੇ ਨਾਲ ਦੁਸ਼ਮਣੀ ਕੱਢਣੀ ਹੈ, ਠੀਕ ਹੈ।
ਹੂੰ ਹੂੰ
ਕਿਸੇ ਨੇ ਵੀ ਨਹੀਂ ਆਖਿਆ ਇਹ ਗੱਲ ਵੀ ਦੁਸ਼ਮਣੀ ਕੱਢਣੀ ਹੈ। ਹਾਂ
ਹੂੰ ਬਿਲਕੁਲ। ਹੁਣ ਤੁਹਾਨੂੰ ਅੱਗੇ ਤੋਂ ਵੀ ਨਿਗਾਹ ਰੱਖਣੀ ਪਿਆ ਕਰੂਗੀ ਹਨਾ ਇੱਥੇ, ਹੁਣ ਕੋਈ ਹੋਰ ਨਾ ਸ਼ਰਾਰਤ ਕਰ ਜੇ ਦੁਬਾਰੇ।
ਹਾਂਜੀ, ਹੁਣ ਹੈਗੇ ਹੈਗੇ ਹੀ ਹੈਗੇ। ਇਹਨਾਂ ਨੂੰ ਕਹਦੇ ਬਈ ਇਹ ਜਿਨ੍ਹਾਂ ਦਾ ਲਿਆ ਹੋਇਆ ਵਾ ਨਾ, ਇਹ ਬਰਗਾੜੀ ਦੇ ਭਲੂਰੀ ਵੱਜਦੇ ਇਹ, ਇਹਨਾਂ ਨੂੰ ਵੀ ਆਖਿਆ ਹੋਇਆ।
ਹੂੰ ਜੀ।
ਇਹ ਕਹਿੰਦਾ ਕੋਈ ਗੱਲ ਨਹੀਂ, ਜਿਹੜਾ ਹੋ ਗਿਆ ਹੋ ਗਿਆ, ਹੁਣ ਗਾਂਹ ਵੀ ਤੂੰ ਵੀ ਗੌਰ ਰੱਖ, ਕਹਿੰਦਾ ਸਾਡੇ ਵੀ ਫੁੱਲ ਗੌਰ ਹੈ।
ਹੂੰ ਜੀ, ਠੀਕ ਹੈ ਬਈ, ਧੰਨਵਾਦ।
ਠੀਕ ਹੈ ਜੀ।
ਅੰਕਲ ਜੀ, ਕਿਵੇਂ ਦੇਖਦੇ ਹੋ ਜਿਹੜੀ ਇਹ ਘਟਨਾ ਵਾਪਰੀ ਹੈ? ਕਹਿੰਦੇ ਕਿ ਇੱਕ ਬੰਦਾ ਆਉਂਦਾ, ਸਪਰੇਅ ਕਰ ਗਿਆ ਤੇ ਸਾਰੀ ਫਸਲ ਮਚਾਤੀ ਹੈ ਜੀ।
ਵੇਖੋ ਜੀ, ਇਹ ਬਹੁਤ ਘਟੀਆ ਇਨਸਾਨ ਦੀ ਗੱਲ ਹੈ, ਘਟੀਆ ਸੋਚ ਹੈ।
ਹੂੰ ਹੂੰ
ਦੇਖੋ, ਜੇ ਕਿਸੇ ਨਾਲ ਆਪਣਾ ਵੈਰ ਵਿਰੋਧ ਹੈ, ਸਬਜ਼ੀ ਚੋਂ ਜਾਂ ਕੋਈ ਫਸਲ ਚੋਂ ਜਾਂ ਆਪਾਂ ਕਿਸੇ ਬੱਚੇ ਰਾਹੀਂ ਕੱਢਦੇ ਹਾਂ, ਉਹ ਬਹੁਤ ਹੀ ਘਟੀਆ ਗੱਲ ਹੈ।
ਜੀ, ਹੂੰ ਹੂੰ
ਜੇ ਕੋਈ ਆਪਦੀ ਗੱਲ ਆ, ਪਹਿਲਾਂ ਬਹਿ ਕੇ ਗੱਲ ਕਰੋ, ਜੇ ਨਹੀਂ ਨਿਬੜਦੀ ਅਗਲੇ ਨਾਲ ਸਿੱਧੀ ਗੱਲ ਕਰੋ।
ਜੀ।
ਇਹ ਨੁਕਸਾਨ ਕਰਨਾ ਬਹੁਤ ਹੀ ਘਟੀਆ ਇਨਸਾਨ ਦਾ ਕੰਮ ਹੈ, ਘਟੀਆ। ਉਹ ਮੈਂ ਤਾਂ ਸਭ ਤੋਂ ਘਟੀਆ ਸਮਝੂ ਇਸ ਨੂੰ।
ਹੂੰ ਇਹ ਤੁਹਾਡੀ ਜ਼ਮੀਨ 'ਚ ਕੰਮ ਕਰ ਤੁਸੀਂ ਦੇਖਦੇ ਹੋਵੋਗੇ ਕਿੰਨੀ ਕੁ ਮਿਹਨਤ ਕਰਦਾ ਪਰਿਵਾਰ ਇੱਥੇ?
ਬਹੁਤ ਹੀ ਜ਼ਿਆਦਾ ਮਿਹਨਤੀ ਹੈ। ਮੈਂ ਨਾ ਵੀ ਜਿੰਨਾ ਮਿਹਨਤੀ ਇਹ ਪਰਿਵਾਰ ਹੈ, ਬਹੁਤ ਜ਼ਿਆਦਾ ਮਿਹਨਤ ਕਰ ਸਾਰਾ ਟੱਬਰ ਇੱਥੇ ਰਹਿੰਦੇ ਆ।
ਹੂੰ
ਵੇਖੋ, ਗਰੀਬ ਆਦਮੀ ਨੇ ਜ਼ਮੀਨ ਠੇਕੇ ਤੇ ਲਈ ਹੈ, ਕਿੰਨਾ ਮਹਿੰਗੇ ਬੀਜ ਹੈ, ਕਿਵੇਂ ਉਹਨਾਂ ਨੇ ਮਿਹਨਤ ਨਾਲ ਇਹਨੂੰ ਸ਼ੁਰੂ ਕੀਤਾ ਹੈ।
ਜੀ,
ਜੇ ਹੁਣ ਹੀ ਉਹਦਾ ਨੁਕਸਾਨ ਹੋਣ ਲੱਗ ਗਿਆ ਤਾਂ ਬਹੁਤ ਮਾੜੀ ਗੱਲ ਹੈ।
ਬਿਲਕੁਲ ਬਿਲਕੁਲ।
ਸਾਡੇ ਖੇਤ 'ਚ ਇਹ ਪਹਿਲੀ ਵਾਰੀ ਹੋਈ ਹੈ।
ਪਹਿਲੀ ਵਾਰੀ ਹੋਈ ਹੈ।
ਜ਼ਿੰਦਗੀ 'ਚ ਕਦੇ ਸਾਡਾ ਕੋਈ ਸਮਾਨ ਵੀ ਪਿਆ ਰਵੇ, ਉਹ ਵੀ ਨਹੀਂ ਕੋਈ ਚੱਕਦਾ।
ਹੂੰ ਹੂੰ ਕੋਈ ਆਸੇ ਪਾਸੇ ਸੁਣੀ ਸੀ ਪਹਿਲਾਂ ਘਟਨਾ ਇਦਾਂ ਦੀ?
ਨੌ ਜੀ ਨੌ, ਸਾਡੇ ਨੇੜੇ ਤੇੜੇ ਵੀ ਨਹੀਂ ਕਦੇ ਹੋਈ।
ਹੂੰ
ਇਹ ਤਾਂ ਪਤਾ ਨਹੀਂ ਕੀ, ਸਾਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਇਹ ਹੋ ਕੀ ਰਿਹਾ। ਜੇ ਕੋਈ ਗੱਲ ਹੈ ਤਾਂ ਉਸ ਬੰਦੇ ਨਾਲ ਬਹਿ ਕੇ ਗੱਲ ਕਰੋ, ਜਾਂ ਉਹਦੇ ਕੋਈ ਬੱਚੇ ਦਾ ਨੁਕਸਾਨ ਕਰਨਾ ਜਾਂ ਉਹਦੀ ਕੋਈ ਫਸਲ ਦਾ ਨੁਕਸਾਨ ਕਰਨਾ, ਇਹ ਘਟੀਆ ਇਨਸਾਨ ਦਾ ਗੱਲ ਹੈ, ਇਹ ਨਹੀਂ ਚੰਗੀ ਗੱਲ।
ਜੀ।